ਪਰ ਸਾਨੂੰ ਤੁਸੀਂ ਪੰਜ ਲੱਖ ਰੁਪਏ ਦਿਓ, ਸਾਨੂੰ ਟੈਂਕੀ ਵੀ ਲੈ ਜਾਓ, ਚਾਹੇ ਕੋਈ ਚੱਕਰ ਨਹੀਂ ਸਾਨੂੰ ਟੈਂਕੀ ਦਾ।
ਉਹਦੇ ਵਿੱਚ ਹੀ ਦੇਣਗੇ।
ਸਾਨੂੰ ਪੰਜ ਲੱਖ ਰੁਪਏ ਤੁਸੀਂ ਸਰਬਸੰਮਤੀ ਵਾਲਾ ਦੇ ਦਿਓ, ਅਸੀਂ ਇਸ ਕਰਕੇ ਹੀ ਸਰਬਸੰਮਤੀ ਕਰੀਏ। ਕਿਹਾ ਕਿਉਂ ਜੀ?
ਮੈਂ ਪਹਿਲਾਂ ਕਿਹਾ ਸੀ ਸਰਪੰਚ ਸਾਹਿਬ, ਇੱਕ ਮੇਰੀ ਗੱਲ ਸੁਣੋ ਪਲੀਜ਼।
ਸਰਬਸੰਮਤੀ ਵਾਸਤੇ ਤੁਸੀਂ ਕਿਹਾ ਕਿਉਂ ਜੀ?
ਪਹਿਲਾਂ ਤੁਸੀਂ ਸੁਣੋ ਸੰਗਰੂਰ ਤੋਂ ਸੰਸਦ ਮੈਂਬਰ ਭਗਵੰਤ ਮਾਨ ਦੀ ਪਿੰਡ ਫਰਵਾਲੀ ਦੇ ਸਰਪੰਚ ਨਾਲ ਹੋਈ ਇਹ ਗੱਲਬਾਤ।
ਪਰ ਸਾਨੂੰ ਤੁਸੀਂ ਪੰਜ ਲੱਖ ਰੁਪਏ ਦਿਓ, ਸਾਨੂੰ ਟੈਂਕੀ ਵੀ ਲੈ ਜਾਓ, ਚਾਹੇ ਕੋਈ ਚੱਕਰ ਨਹੀਂ ਸਾਨੂੰ ਟੈਂਕੀ ਦਾ।
ਉਹਦੇ ਵਿੱਚ ਹੀ ਦੇਣਗੇ।
ਸਾਨੂੰ ਪੰਜ ਲੱਖ ਰੁਪਏ ਤੁਸੀਂ ਸਰਬਸੰਮਤੀ ਵਾਲਾ ਦੇ ਦਿਓ, ਅਸੀਂ ਇਸ ਕਰਕੇ ਹੀ ਸਰਬਸੰਮਤੀ ਕਰੀਏ ਜ਼ੋਰ ਲਾ ਕੇ।
ਤੁਹਾਨੂੰ ਮਿਲ ਜੂਗਾ।
ਕਦੋਂ ਮਿਲੂਗਾ ਜੀ?
ਚੋਣ ਜਾਬਤਾ ਹਟਣ ਵਾਲੇ ਦਿਨ ਹੀ ਮਿਲ ਜੂ।
ਉਹ ਤਾਂ ਜੀ ਫਿਰ ਹੁਣ ਚੋਣ ਜਾਬਤਾ ਹਟਣ ਵਾਲੀ ਤਾਂ ਫਿਰ ਇਦੋਂ ਬਾਅਦ ਦੀ ਗੱਲ ਆ ਗਈ ਜੀ। ਸਾਨੂੰ ਪਹਿਲਾਂ ਚਾਹੀਦੇ ਸੀਗੇ। ਤੁਸੀਂ ਜਿਹੜੀ ਤੁਸੀਂ ਜਿਹੜੀ ਫਿਰ ਤੁਸੀਂ ਕਿਹਾ ਕਿਉਂ ਜੀ?
ਜਦੋਂ ਪਹਿਲਾਂ ਮੇਰੇ ਕੋਲੇ ਹੈ ਹੀ ਨਹੀਂ, ਮੈਂ ਮੈਂ ਪਹਿਲਾਂ ਕਿਹਾ ਸੀ ਜਦੋਂ ਸਰਪੰਚ ਸਾਹਿਬ, ਇੱਕ ਮੇਰੀ ਗੱਲ ਸੁਣੋ ਪਲੀਜ਼।
ਸਰਬਸੰਮਤੀ ਵਾਸਤੇ ਤੁਸੀਂ ਕਿਹਾ ਕਿਉਂ ਜੀ? ਹਾਂ ਹਾਂਜੀ ਦੱਸੋ।
ਜਦੋਂ ਮੈਂ ਕਿਹਾ ਸੀਗਾ ਉਦੋਂ ਚਾਰ ਮਹੀਨੇ ਪਏ ਸੀ ਵੋਟਾਂ 'ਚ, ਉਹਨਾਂ ਨੇ ਚਾਰ ਵਾਰੀ ਵੋਟਾਂ ਲੇਟ ਕਰਤੀਆਂ, ਆਖਰੀ ਕਿਸ਼ਤ ਮੇਰੇ ਕੋਲੇ ਰਹਿ ਗਈ, ਹੁਣ ਮੈਂ ਕੀ ਕਰਾਂ ਫਿਰ ਬਾਅਦ?
ਨਹੀਂ, ਫਿਰ ਸਾਡਾ ਤਾਂ ਕਸੂਰ ਕੋਈ ਨਹੀਂ ਜੀ।
ਚਲੋ ਫਿਰ ਠੀਕ ਹੈ,
ਤੁਸੀਂ ਵਾਅਦਾ ਕਰਦੇ ਨਾ, ਤੁਹਾਡੀ ਗੱਲ ਦਾ ਜਵਾਬ ਪੂਰਾ ਸਹੀ ਨਹੀਂ ਹੈਗਾ।
ਧੰਨਵਾਦ,
ਤੁਹਾਡਾ ਤੁਹਾਡਾ ਜੀ ਐਮਪੀ ਸਾਹਿਬ, ਤੁਹਾਡਾ ਧੰਨਵਾਦ ਨਹੀਂ, ਤੁਸੀਂ ਤੁਸੀਂ ਵਾਅਦਾ ਕਰਿਆ ਸੀ ਨਾ ਉਸ ਗੱਲ ਕਰਕੇ।
ਮਿਹਰਬਾਨੀ ਜਨਾਬ। ਤੁਸੀਂ ਸਰਕਾਰ ਦੇ ਬਰਾਬਰ ਮੈਨੂੰ ਕਿਉਂ ਮਿਲਾਈ ਜਾਂਦੇ ਹੋ? ਤਾਂ ਸਰਕਾਰ ਹੈ ਜੀ।
ਨਹੀਂ, ਸਰਕਾਰ ਸਰਕਾਰ ਦੇ ਤੁਸੀਂ ਤੁਸੀਂ ਪੰਜ ਲੱਖ ਕਿਹਾ ਸੀ ਨਾ, ਫਿਰ ਕਦੋਂ ਦੇਵੋਗੇ?
ਤੁਸੀਂ ਕਹਿੰਦੇ ਪੈਂਤੀ ਲੱਖ ਤੇ ਮੇਰਾ ਪੰਜ। ਹਾਂਜੀ, ਦੇਊਂਗਾ ਜੀ ਜਦੋਂ ਚੋਣ ਜਾਬਤਾ
ਨਹੀਂ, ਚੋਣ ਜਾਬਤਾ ਤਾਂ ਬਾਅਦ ਦੀ ਗੱਲ ਹੈ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਸਾਰਾ ਮਾਮਲਾ ਹੈ ਕੀ। ਦਰਅਸਲ ਚੋਣਾਂ ਨੂੰ ਲੈ ਕੇ ਸੰਗਰੂਰ ਦੇ ਐਮਪੀ ਭਗਵੰਤ ਮਾਨ ਵੱਲੋਂ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ, ਜਿਸ ਤਹਿਤ ਪਿੰਡ ਫਰਵਾਲੀ ਵਿਖੇ ਮਾਨ ਵੱਲੋਂ ਆਪਣਾ ਪ੍ਰਚਾਰ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਦੀ ਪੰਚਾਇਤ ਵੱਲੋਂ ਆਪਣੇ ਪਿੰਡ ਵਿੱਚ ਬਣੀ ਸਰਬਸੰਮਤੀ ਪੰਚਾਇਤ ਲਈ ਪੰਜ ਲੱਖ ਦੀ ਰਾਸ਼ੀ ਦੀ ਮੰਗ ਕੀਤੀ ਗਈ, ਜੋ ਭਗਵੰਤ ਮਾਨ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਜੇਕਰ ਸੰਗਰੂਰ ਹਲਕੇ ਦੇ ਪਿੰਡਾਂ ਵਿੱਚ ਪੰਚਾਇਤ ਸਰਬਸੰਮਤੀ ਨਾਲ ਬਣਦੀ ਹੈ ਤਾਂ ਉਸ ਵੱਲੋਂ ਹਰ ਅਜਿਹੀ ਪੰਚਾਇਤ ਨੂੰ ਪੰਜ ਲੱਖ ਦੀ ਰਾਸ਼ੀ ਗ੍ਰਾਂਟ ਲਈ ਦਿੱਤੀ ਜਾਵੇਗੀ, ਜਿਸ ਦੇ ਤਹਿਤ ਇਸ ਪਿੰਡ ਦੇ ਲੋਕਾਂ ਅਤੇ ਪੰਚਾਇਤ ਵੱਲੋਂ ਇਸ ਦੀ ਮੰਗ ਕੀਤੀ ਤੇ ਉਸ ਤੋਂ ਬਾਅਦ ਭਗਵੰਤ ਮਾਨ ਦਾ ਜੋ ਜਵਾਬ ਆਇਆ ਉਹ ਇਹ ਸੀ ਕਿ ਇਹ ਰਾਸ਼ੀ ਚੋਣ ਜ਼ਾਬਤੇ ਤੋਂ ਬਾਅਦ ਦਿੱਤੀ ਜਾਵੇਗੀ ਅਤੇ ਇਸ ਤੋਂ ਨਾਰਾਜ਼ ਹੋਏ ਪਿੰਡ ਵਾਸੀਆਂ ਵੱਲੋਂ ਆਮ ਆਦਮੀ ਪਾਰਟੀ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ viral ਹੋ ਰਹੀ ਹੈ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਾਅਦੇ ਤੋਂ ਮੁੱਕਰਨ ਵਾਲੇ ਮੁਰਦਾਬਾਦ, ਜ਼ਬਾਨ ਤੋਂ ਮੁੱਕਰਨ ਵਾਲੇ ਮੁਰਦਾਬਾਦ। ਪਰ ਸਾਨੂੰ ਤੁਸੀਂ ਪੰਜ ਲੱਖ ਰੁਪਏ ਦਿਓ, ਸਾਨੂੰ ਟੈਂਕੀ ਵੀ ਲੈ ਜਾਓ, ਚਾਹੇ ਕੋਈ ਚੱਕਰ ਨਹੀਂ ਸਾਨੂੰ ਟੈਂਕੀ ਦਾ।
ਉਹਦੇ ਵਿੱਚ ਹੀ ਦੇਣਗੇ।
ਸਾਨੂੰ ਪੰਜ ਲੱਖ ਰੁਪਏ ਤੁਸੀਂ ਸਰਬਸੰਮਤੀ ਵਾਲਾ ਦੇ ਦਿਓ, ਅਸੀਂ ਇਸ ਕਰਕੇ ਹੀ ਸਰਬਸੰਮਤੀ ਕਰੀਏ ਜ਼ੋਰ ਲਾ ਕੇ।
ਤੁਹਾਨੂੰ ਮਿਲ ਜੂਗਾ।
ਕਦੋਂ ਮਿਲੂਗਾ ਜੀ?
ਚੋਣ ਜਾਬਤਾ ਹਟਣ ਵਾਲੇ ਦਿਨ ਹੀ ਮਿਲ ਜੂ।
ਉਹ ਤਾਂ ਜੀ ਫਿਰ ਹੁਣ ਚੋਣ ਜਾਬਤਾ ਹਟਣ ਵਾਲੀ ਤਾਂ ਫਿਰ ਇਦੋਂ ਬਾਅਦ ਦੀ ਗੱਲ ਆ ਗਈ ਜੀ।
ਸਾਨੂੰ ਪਹਿਲਾਂ ਚਾਹੀਦੇ ਸੀਗੇ। ਤੁਸੀਂ ਜਿਹੜੀ ਤੁਸੀਂ ਜਿਹੜੀ ਫਿਰ ਤੁਸੀਂ ਕਿਹਾ ਕਿਉਂ ਜੀ?
ਜਦੋਂ ਪਹਿਲਾਂ ਮੇਰੇ ਕੋਲੇ ਹੈ ਹੀ ਨਹੀਂ, ਮੈਂ ਮੈਂ ਪਹਿਲਾਂ ਕਿਹਾ ਸੀ ਜਦੋਂ ਸਰਪੰਚ ਸਾਹਿਬ, ਇੱਕ ਮੇਰੀ ਗੱਲ ਸੁਣੋ ਪਲੀਜ਼।
ਸਰਬਸੰਮਤੀ ਵਾਸਤੇ ਤੁਸੀਂ ਕਿਹਾ ਕਿਉਂ ਜੀ? ਹਾਂ ਹਾਂਜੀ, ਦੱਸੋ।
ਜਦੋਂ ਮੈਂ ਕਿਹਾ ਸੀਗਾ ਉਦੋਂ ਚਾਰ ਮਹੀਨੇ ਪਏ ਸੀ ਵੋਟਾਂ 'ਚ, ਉਹਨਾਂ ਨੇ ਚਾਰ ਵਾਰੀ ਵੋਟਾਂ ਲੇਟ ਕਰਤੀਆਂ, ਆਖਰੀ ਕਿਸ਼ਤ ਮੇਰੇ ਕੋਲ ਰਹਿ ਗਈ। ਹੁਣ ਮੈਂ ਕੀ ਕਰਾਂ ਭਗਵਾਨ?
ਨਹੀਂ, ਫਿਰ ਸਾਡਾ ਤਾਂ ਕਸੂਰ ਕੋਈ ਨਹੀਂ ਜੀ।
ਚਲੋ ਫਿਰ ਠੀਕ ਹੈ,
ਤੁਸੀਂ ਵਾਅਦਾ ਕਰਦੇ ਨਾ, ਤੁਹਾਡੀ ਗੱਲ ਦਾ ਜਵਾਬ ਪੂਰਾ ਸਹੀ ਨਹੀਂ ਹੈਗਾ।
ਧੰਨਵਾਦ,
ਤੁਹਾਡਾ ਤੁਹਾਡਾ ਜੀ ਐਮਪੀ ਸਾਹਿਬ, ਤੁਹਾਡਾ ਧੰਨਵਾਦ ਨਹੀਂ, ਤੁਸੀਂ ਤੁਸੀਂ ਵਾਅਦਾ ਕਰਿਆ ਸੀ ਨਾ ਉਸ ਗੱਲ ਕਰਕੇ।
ਮਿਹਰਬਾਨੀ ਜਨਾਬ। ਤੁਸੀਂ ਸਰਕਾਰ ਦੇ ਬਰਾਬਰ ਮੈਨੂੰ ਕਿਉਂ ਮਿਲਾਈ ਜਾਂਦੇ ਹੋ? ਤਾਂ ਸਰਕਾਰ ਹੈ ਜੀ।
ਨਹੀਂ, ਸਰਕਾਰ ਸਰਕਾਰ ਦੇ ਤੁਸੀਂ ਤੁਸੀਂ ਪੰਜ ਲੱਖ ਕਿਹਾ ਸੀ ਨਾ, ਫਿਰ ਕਦੋਂ ਦੇਵੋਗੇ?
ਤੁਸੀਂ ਕਹਿੰਦੇ ਹੋ ਪੈਂਤੀ ਲੱਖ ਤੇ ਮੇਰਾ ਪੰਜ। ਹਾਂਜੀ, ਦੇਊਂਗਾ ਜੀ। ਹਾਂ, ਜਦੋਂ ਚੋਣ ਜਾਬਤਾ ਆ
ਨਹੀਂ, ਚੋਣ ਜਾਬਤਾ ਤਾਂ ਬਾਅਦ ਦੀ ਗੱਲ ਹੈ।
ਇਸ ਸਾਰੀ ਘਟਨਾ ਤੋਂ ਬਾਅਦ ਪਿੰਡ ਫਰਵਾਲੀ ਦੇ ਸਰਪੰਚ ਗੁਰਮੁਖ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਪਿੰਡ ਲਈ ਪੰਜ ਲੱਖ ਦੀ ਗ੍ਰਾਂਟ ਮੰਗੀ ਗਈ ਸੀ, ਜਿਸ ਦਾ ਐਲਾਨ ਸਾਂਸਦ ਭਗਵੰਤ ਮਾਨ ਵੱਲੋਂ ਖੁਦ ਕੀਤਾ ਗਿਆ ਸੀ, ਪਰ ਹੁਣ ਭਗਵੰਤ ਮਾਨ ਆਪਣੇ ਕੀਤੇ ਵਾਅਦੇ ਤੋਂ ਮੁੱਕਰਦੇ ਨਜ਼ਰ ਆ ਰਹੇ ਨੇ।
ਸਾਡੇ ਪਿੰਡ ਸਾਡੇ ਪਿੰਡਾਂ ਦਾ ਰਾਊਂਡ ਰਾਊਂਡ ਸੀ ਐਮਪੀ ਭਗਵੰਤ ਮਾਨ ਦਾ ਜੀ। ਉਹਨੇ ਸਾਡੇ ਪਿੰਡਾਂ ਦੇ ਵਿੱਚ ਰਾਊਂਡ ਸੀ, ਸਾਡੇ ਪਿੰਡ ਦਾ ਵੀ ਟਾਈਮ ਸੀ ਚਾਰ ਵਜੇ, ਅਸੀਂ ਉਹਨੂੰ ਮਿਲੇ ਆ ਜੀ। ਤੇ ਭਾਸ਼ਣ ਦੇਣ ਤੋਂ ਬਾਅਦ ਉਹਦੇ ਨਾਲ ਅਸੀਂ ਇੱਕ ਗੱਲ ਕਰੀ ਆ ਕਿ ਤੁਸੀਂ ਇੱਕ ਵਾਅਦਾ ਕਰਿਆ ਸੀ, ਵਾਅਦਾ ਕਰਿਆ ਸੀ ਤੁਸੀਂ ਕਿ ਜੋ ਪੰਚਾਇਤ ਸਰਬਸੰਮਤੀ ਨਾਲ ਹੋ ਗਈ ਜਿਹਦੀ ਵੋਟ ਨਹੀਂ ਪਊ ਜਿਹੜੇ ਪਿੰਡ ਦੇ ਵਿੱਚ, ਉਹਨਾਂ ਨੂੰ ਪੰਜ ਲੱਖ ਰੁਪਈਆ ਮੈਂ ਆਪਦੇ ਵੱਲੋਂ ਦਊਂਗਾ ਸੰਗਰੂਰ ਜ਼ਿਲ੍ਹੇ 'ਚ। ਤੇ ਉਹਨਾਂ ਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ। ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰੇ ਨੇ, ਕੋਈ ਉਹ ਠੋਸ ਜਵਾਬ ਦੇ ਨਹੀਂ ਸਕੇ। ਉਹ ਇਸ ਗੱਲ ਤੋਂ ਭੱਜੇ ਨੇ ਤੇ ਉਹ ਕਹਿਣ ਲੱਗ ਗਏ ਕਿ ਮੈਂ ਮੈਂ ਕਿਹਾ ਜੀ ਚੋਣ ਜਾਬਤਾ ਲੱਗ ਗਿਆ, ਹੁਣ ਤੁਸੀਂ ਕਦੋਂ ਦਓਗੇ ਪੈਸੇ? ਇੱਕ ਉਹਨਾਂ ਨੇ ਡੇਢ ਲੱਖ ਰੁਪਈਆ ਸਾਨੂੰ ਨਾ ਲੈਟਰ ਆਈ ਹੈ ਮੈਨੂੰ ਕੱਲ੍ਹ ਪੰਚਾਇਤ ਦੇ ਖਾਤੇ 'ਚ, ਅਸੀਂ ਚੈੱਕ ਕਰਨੇ ਆ ਜੇ ਪੈਸੇ ਪਾਏ ਨੇ ਕਿ ਨਹੀਂ ਪਾਏ। ਉਹ ਐਸ ਸੀ ਸੈੱਟ ਲਈ ਪਾਏ ਨੇ ਉਹਨਾਂ ਨੇ, ਜਿਹਦੀ ਕਿ ਸਾਨੂੰ ਲੋੜ ਨਹੀਂ, ਸਾਨੂੰ ਕੋਈ ਜਗ੍ਹਾ ਵੀ ਲੋਟ ਨਹੀਂ ਆਉਂਦੀ। ਇੱਕ ਉਹਨਾਂ ਨੇ ਕੱਲ੍ਹ ਪੰਜ ਸਾਲਾਂ ਦੇ ਵਿੱਚ ਟੈਂਕੀ ਪਰਸੋਂ ਚੌਥੇ ਦਿੱਤੀ ਆ। ਸਾਡੇ ਪਿੰਡ ਦੇ ਮੁੰਡੇ ਆਮ ਆਦਮੀ ਪਾਰਟੀ ਨਾਲ ਜੁੜੇ, ਉਹਨਾਂ ਨੂੰ ਮੈਂ ਲੈਟਰ ਪੈਡ 'ਤੇ ਲਿਖ ਕੇ ਦਿੱਤਾ ਕਿ ਭਾਈ ਲੈ ਆਓ ਜਿਹੜਾ ਕੁਝ ਦਿੰਦਾ, ਚਲੋ ਪੰਜ ਲੱਖ ਉਹ ਕਹਿੰਦੇ ਅੱਡ ਦਊਗਾ। ਉਸ ਸੰਬੰਧ ਦੇ ਵਿੱਚ ਜਦੋਂ ਉਹਨਾਂ ਨਾਲ ਸਵਾਲ ਕਰੇ ਅੱਜ, ਕੋਈ ਠੋਸ ਜਵਾਬ ਨਹੀਂ ਦੇ ਸਕੇ। ਕਹਿੰਦਾ ਮੈਂ ਜਿੱਤਾਂ ਚਾਹੇ ਹਾਰਾਂ ਮੈਂ ਮਗਰੋਂ ਦੇ ਦੂੰਗਾ। ਹੁਣ ਤਾਂ ਮੈਂ ਕਿਹਾ ਜੀ ਚੋਣ ਜਾਬਤਾ ਲੱਗ ਗਿਆ। ਉਹ ਕਹਿਣ ਲੱਗੇ ਐਮਪੀ ਸਾਹਿਬ ਵੀ ਮੈਂ ਮਗਰੋਂ ਦੇ ਦੂੰਗਾ ਪੈਸੇ। ਮੈਂ ਕਿਹਾ ਜੀ ਮਗਰੋਂ ਤਾਂ ਕੀ ਦੇਣੇ ਤੁਸੀਂ, ਕੀ ਪਤਾ ਵੀ ਜਿੱਤਣਾ ਕਿਹਨੇ ਆ, ਤੁਹਾਡਾ ਤਾਂ ਵਿਰੋਧ ਆ, ਤੁਸੀਂ ਜਿੱਤ ਹੀ ਨਹੀਂ ਸਕਦੇ। ਉਸ ਸੰਬੰਧ ਦੇ ਵਿੱਚ ਅਸੀਂ ਉਸ ਤੋਂ ਬਾਅਦ ਭਗਵੰਤ ਮਾਨ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਅਰੇ ਲਾਏ ਨੇ ਸਾਰੇ ਨਗਰ ਨੇ। ਸਾਡੀ ਕੋਸ਼ਿਸ਼ ਆ, ਸਾਡੇ ਮੁੰਡੇ ਨੇ, ਅਸੀਂ ਇਹਦਾ ਭਗਵੰਤ ਮਾਨ ਦਾ ਸਾਡੇ ਏਰੀਏ 'ਚ ਪੋਲਿੰਗ ਬੂਥ ਨਹੀਂ ਲੱਗਣ ਦਿਆਂਗੇ। ਇਹ ਗੱਲ ਤੋਂ ਨਾ ਮੁੱਕਰਿਆ ਹੁੰਦਾ ਫਿਰ ਸ਼ਾਇਦ ਇਹਨੂੰ ਕੁਛ ਨਾ ਕੁਛ ਵੋਟ ਪੈ ਜਾਂਦੀ। ਇਹ ਪੰਜ ਲੱਖ ਦੀ ਜ਼ਬਾਨ ਕਰਕੇ ਮੁੱਕਰਿਆ ਜੀ। ਸਾਡਾ ਨਗਰ ਪਿੰਡ ਫਰਵਾਲੀ, ਸਾਡਾ ਇਲਾਕਾ ਸਾਡੇ ਨਾਲ ਆ, ਸਰਬਸੰਮਤੀ। ਅਸੀਂ ਲੋਕਾਂ ਨੂੰ ਹੁਣ ਕੀ ਜਵਾਬ ਦਈਏ ਜਿਨ੍ਹਾਂ ਨੂੰ ਅਸੀਂ ਇਹ ਗੱਲ ਕਹੀ ਸੀ ਕਿ ਪੰਜ ਲੱਖ ਭਗਵੰਤ ਮਾਨ ਨੇ ਕਿਹਾ ਹੋਇਆ, ਬਾਕੀ ਤਿੰਨ ਲੱਖ ਰੁਪਈਆ ਅਸੀਂ ਦੂਜੀ ਸਰਕਾਰ ਤੋਂ ਵੀ ਲੈਣਾ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਸਵਾਲ ਪੁੱਛੇ ਨੇ। ਪੰਜ ਸਾਲ ਬਾਅਦ ਉਹਨਾਂ ਨੇ ਅੱਜ ਮੂੰਹ ਦਿਖਾਇਆ। ਅੱਜ ਵੀ ਉਹ ਤਾਂ ਆਏ ਨੇ ਕਿ ਮੂਹਰੇ ਵੋਟਾਂ ਇਲੈਕਸ਼ਨ ਆ ਰਹੀ ਆ, ਉਹ ਐਮਪੀ 'ਚ ਖੜੇ ਨੇ। ਇਸ ਗੱਲ ਦਾ ਜੀ ਅਸੀਂ ਪੂਰਾ ਵਿਰੋਧ ਕਰਾਂਗੇ, ਕਿਉਂ ਅਸੀਂ ਸਹੀ ਆਪਦੀ ਜਗ੍ਹਾ ਤੇ, ਉਹ ਗੱਲ ਤੋਂ ਮੁੱਕਰੇ ਨੇ। ਪੰਜ ਲੱਖ ਉਹ ਵਾਅਦਾ ਨਾ ਕਰਦੇ, ਫਿਰ ਅਸੀਂ ਇੰਨਾ ਕੁਛ ਨਾ ਕਰਦੇ। ਉਸ ਸੰਬੰਧ ਦੇ ਵਿੱਚ ਜਦੋਂ ਵੀ ਉਹ ਹੁਣ ਆਉਣਗੇ, ਅਸੀਂ ਪਿੰਡ ਦੇ ਵਿੱਚ ਬੋਰਡ ਵੀ ਬਣਾ ਕੇ ਲਾਵਾਂਗੇ ਕਿ ਸਰਬਸੰਮਤੀ ਲਈ ਇਸਨੇ ਪੰਜ ਲੱਖ ਦਾ ਵਾਅਦਾ ਕੀਤਾ ਸੀ, ਦਿੱਤਾ ਕੋਈ ਪੈਸਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰ ਇੱਕ ਸਿਆਸੀ ਆਗੂ ਵੱਲੋਂ ਆਪਣੇ ਪੈਂਤਰਿਆਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਪਰ ਕਈ ਵਾਰ ਇਹ ਸਿਆਸੀ ਆਗੂ ਆਪਣੇ ਹੀ ਬਿਆਨਾਂ ਕਾਰਨ ਵਿਵਾਦਾਂ 'ਚ ਘਿਰ ਜਾਂਦੇ ਨੇ ਅਤੇ ਵਾਅਦਾ ਖਿਲਾਫੀ ਦਾ ਨਾਮ ਖੱਟ ਲੈਂਦੇ ਨੇ। ਭਗਵੰਤ ਮਾਨ ਦਾ ਵੀ ਇਹ ਵਿਰੋਧ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਲਈ ਭਾਰੀ ਪੈ ਸਕਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਵਿਰੋਧ ਕਿੱਥੋਂ ਤੱਕ ਜਾਏਗਾ। ਸੰਗਰੂਰ ਤੋਂ ਆਕਾਂਸ਼ਾ ਗਰਗ ਦੀ ਰਿਪੋਰਟ।